ਆ ਜਾ ਵੀ ਜੀਤ ਕੋਟਲੀ ਵਾਲਿਆ ਹੈ, ਨੌਜਵਾਨ ਹੈ ਜੀਤ ਕੋਟਲੀ। ਉਹ ਨੌਜਵਾਨ ਹੈ ਜਿਸ ਨੌਜਵਾਨ ਨੇ ਇੱਕ ਬਹੁਤ ਹੀ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਮੇਰੇ ਮਿੱਤਰੋ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਮੈਂ ਜੀਤ ਨੂੰ ਪੁੱਛਿਆ ਅਮਰੀਕ, ਮੈਂ ਕਿਹਾ ਵੀ ਤੇਰਾ ਕੋਈ ਗੂਗਲ ਪੇ ਚੱਲਦਾ ਹੈ? ਵੀ ਆਪਾਂ ਵੀ ਤੇਰਾ ਕੋਈ ਗੂਗਲ ਪੇ ਚੱਲਦਾ ਹੈ? ਵੀ ਆਪਾਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਯਾਰ ਵੀ ਕੁਝ ਨਾ ਕੁਝ ਜ਼ਰੂਰ ਮਦਦ ਹੋ ਜੂਗੀ। ਕਹਿੰਦਾ ਬਾਈ ਮੈਂ ਤਾਂ ਕਦੇ ਚਲਾਇਆ ਹੀ ਨਹੀਂ ਯਾਰ। ਦੇਖੋ ਐਡਾ ਫੱਕਰ ਸੁਭਾਅ ਦਾ ਇਹ ਬੰਦਾ ਹੈ ਔਰ ਸਾਫ਼ ਇਨਸਾਨ ਹੈ। ਲੈ ਵੀ ਜੀਤ ਕੋਟਲੀ ਵਾਲਿਆ, ਅੱਜ ਇਸ ਦੁਗਾਲ ਦੀ ਧਰਤੀ ਤੋਂ ਖੜ ਕੇ ਆਪਾਂ ਸਾਰੇ ਖੇਡ ਪ੍ਰਮੋਟਰਾਂ ਨੂੰ ਬੇਨਤੀ ਕਰਦੇ ਆਂ, Kabaddi ਦੇ ਪ੍ਰਮੋਟਰਾਂ ਨੂੰ, ਵੀ ਆਪਾਂ ਵੱਡੇ ਪੱਧਰ ਤੇ ਭਰਾ ਦਾ ਮਾਨ ਸਨਮਾਨ ਵੀ ਕਰੀਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਵਿਦੇਸ਼ਾਂ ਦਾ ਸੀਜ਼ਨ ਜਿਹੜਾ ਹੈ ਉਹ ਸ਼ੁਰੂ ਹੋਣਾ ਹੈ ਤੇ ਆਪਾਂ ਇਸ ਵੀਰ ਨੂੰ ਮੇਰੇ ਵੀਰੋ ਜ਼ਰੂਰ ਮੌਕਾ ਦਈਏ ਵਿਦੇਸ਼ਾਂ ਦੀ ਧਰਤੀ ਤੇ ਖੇਡਣ ਦਾ। ਲੈ ਵੀ ਜੀਤ, 20 ਮਾਰਚ ਨੂੰ ਮੇਰੇ ਆਪਣੇ ਪਿੰਡ ਦੇ ਵਿੱਚ ਟੂਰਨਾਮੈਂਟ ਹੋ ਰਿਹਾ ਹੈ। ਜਿੰਨਾ ਵੀ ਇਸ ਭਰਾ ਤੋਂ ਸਰਿਆ ਨੌਜਵਾਨਾਂ, ਤੇਰਾ ਮਾਣ ਸਨਮਾਨ ਆਪਾਂ ਜ਼ਰੂਰ ਕਰਾਂਗੇ ਕਿਉਂਕਿ ਤੂੰ ਇਹਨਾਂ ਖੇਡ ਮੈਦਾਨਾਂ ਦਾ ਹੀਰੋ ਹੈ। ਔਰ ਕੋਟਲੀ ਵਾਲੇ ਜੀਤ ਨੂੰ ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦੇ ਦਿਓ ਮੇਰੇ ਪੰਜਾਬੀ ਵੀਰੋ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹਦਾ ਗੂਗਲ ਪੇ ਚਲਾ ਕੇ ਇੱਕ ਗੂਗਲ ਪੇ ਜਿਹੜਾ ਵਾਇਰਲ ਕਰਾਂਗੇ ਤੇ ਉਹਦੇ ਤੇ ਜਿਹੜਾ ਵੀ ਵੀਰ 5, 10, 100, 50 ਦੇ ਨਾਲ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਜ਼ਰੂਰ ਕਰਿਓ ਮੇਰੇ ਵੀਰੋ। ਸਾਡਾ ਫਰਜ਼ ਬਣਦਾ ਹੈ ਇਸ ਤਰ੍ਹਾਂ ਦੇ ਖਿਡਾਰੀਆਂ ਦੇ ਨਾਲ ਖੜਨ ਦਾ। ਜੀਤ ਕੋਟਲੀ ਸਾਡੀ ਖੇਡ Kabaddi ਦਾ ਬਹੁਤ ਵੱਡਾ ਸਤਾਰਾ ਹੈ, ਸਾਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਤੇ।